ਦੋਸਤੋ, ਹਾਜ਼ਰ ਹਾਂ ਇੱਕ ਹੋਰ ਰਿਪੋਰਟ ਲੈ ਕੇ। ਚੈਨਲ ਰਿਤੇਸ਼ ਲੱਖੀ ਅਨਪਲੱਗਡ ਦੀ ਆਪਣੀ ਅੱਜ ਦੀ ਇਸ ਰਿਪੋਰਟ ਵਿੱਚ ਮੈਂ ਗੱਲ ਕਰਾਂਗਾ ਪੰਜਾਬ ਅਤੇ ਮੋਹਾਲੀ ਪੁਲਿਸ ਦੀ ਇੱਕ ਅਜਿਹੀ ਵਧੀਕੀ ਦੇ ਮਾਮਲੇ ਬਾਰੇ, ਇੱਕ ਅਜਿਹੀ ਕੁੱਟਮਾਰ ਦਾ ਮਾਮਲਾ ਜੋ ਦਿਸਣ ਤੇ ਸਮਝਣ ਦੇ ਵਿੱਚ ਤਾਂ ਇੱਕ ਸਾਧਾਰਨ ਅਸੌਲਟ ਦਾ ਕੇਸ ਜਾਪਦਾ ਹੈ, ਲੇਕਿਨ ਇਹ ਮਾਮਲਾ ਐਡਾ ਸਿੱਧਾ ਨਹੀਂ ਹੈ। ਆਪਾਂ ਸਾਰੇ ਜਾਣੂ ਹਾਂ, ਵਾਕਫ ਹਾਂ ਪਿਛਲੇ 4.5 ਮਹੀਨੇ ਦੇ ਉਸ ਘਟਨਾਕ੍ਰਮ ਤੋਂ, ਉਸ ਘਟਨਾਕ੍ਰਮ ਜਿਸ ਤਹਿਤ ਭਾਰਤੀ ਫੌਜ ਦੇ ਇੱਕ ਸਰਵਿੰਗ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਪਟਿਆਲਾ ਵਿਖੇ ਕੁਝ ਪੁਲਿਸ ਦੇ ਅਫਸਰਾਂ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ ਤੇ ਇਸ ਕੁੱਟਮਾਰ ਦੀ ਘਟਨਾ ਤੋਂ ਬਾਅਦ ਹੋ ਹੱਲਾ ਮਚਣ, ਜਨਤਕ ਪੱਧਰ ਉੱਤੇ ਲੋਕਾਂ ਦੇ ਵਿੱਚ, ਸਾਬਕਾ ਫੌਜੀ ਭਾਈਚਾਰੇ, ਭਾਰਤੀ ਫੌਜ ਦੇ ਵਿੱਚ ਰੋਹ ਦੇ ਬਾਵਜੂਦ ਪੰਜਾਬ ਪੁਲਿਸ ਹਰਕਤ ਵਿੱਚ ਨਹੀਂ ਆਂਦੀ, ਕਾਰਵਾਈ ਨਹੀਂ ਕਰਦੀ। ਅਦਾਲਤਾਂ ਦਾ ਬੂਹਾ ਖੜਕਾ ਕੇ ਹੀ ਕਰਨਲ ਪੁਸ਼ਪਿੰਦਰ ਬਾਠ ਦੇ ਪਰਿਵਾਰ ਨੂੰ ਕੁਝ ਲਿਮਿਟਿਡ ਹੱਦ ਤੱਕ ਇਨਸਾਫ ਮਿਲ ਪਾਉਂਦਾ ਹੈ। ਮਾਮਲਾ ਸੀਬੀਆਈ ਨੂੰ ਪੜਤਾਲਣਾ ਪੈ ਰਿਹਾ ਹੈ। ਸਾਥੀਓ, ਜਿਸ ਮਾਮਲੇ ਦੀ ਮੈਂ ਅੱਜ ਗੱਲ ਕਰਨ ਜਾ ਰਿਹਾ ਹਾਂ, ਇਹ ਘਟਨਾ 6 ਜੁਲਾਈ 2025, ਯਾਨੀ ਕਿ ਅੱਜ ਤੋਂ ਤਕਰੀਬਨ 3 ਹਫ਼ਤੇ ਪਹਿਲਾਂ ਦੀ ਉਹ ਘਟਨਾ ਹੈ ਤੇ ਮੈਨੂੰ ਚਿੰਤਾ ਇਸ ਚੀਜ਼ ਦੀ ਹੈ ਕਿ ਕਿਤੇ ਇੱਕ ਵਾਰ ਫੇਰ ਇੱਕ ਸਾਧਾਰਨ ਜਿਹੇ ਚੌਕੀਦਾਰ ਦੇ ਨਾਲ ਇੱਕ ਪੁਲਿਸ ਅਫਸਰ ਵੱਲੋਂ ਕੀਤੀ ਗਈ ਕੁੱਟਮਾਰ ਦੇ ਮਾਮਲੇ ਨੂੰ ਅਦਾਲਤਾਂ ਨੂੰ ਸੀਬੀਆਈ ਨੂੰ ਇਨਵੈਸਟੀਗੇਸ਼ਨ ਲਈ ਨਾ ਦੇਣਾ ਪਏ। ਸਾਥੀਓ, ਆਪਾਂ ਕਿਸ ਸਟੇਟ ਆਫ ਅਫੇਅਰਸ ਤੋਂ ਗੁਜ਼ਰਦੇ ਪਏ ਹਾਂ? ਸਾਡੇ ਸੂਬੇ ਦੇ ਹਾਲਾਤ ਕੀ ਨੇ? ਸਿੱਧੀ ਜਿਹੀ ਭਾਸ਼ਾ ਦੇ ਵਿੱਚ ਅਸੀਂ ਇੱਕ ਸੌਰੀ ਸਟੇਟ ਆਫ ਅਫੇਅਰਸ ਵਿੱਚੋਂ ਗੁਜ਼ਰਦੇ ਪਏ ਹਾਂ। ਇਹ ਜਿਹੜਾ ਕੇਸ ਜਿਸ ਦੀ ਮੈਂ ਅੱਜ ਗੱਲ ਕਰਨ ਜਾ ਰਿਹਾ ਹਾਂ, ਇੱਕ ਕਲਾਸਿਕ ਨਮੂਨਾ ਹੈ, ਉਦਾਹਰਣ ਹੈ, ਕੇਸ ਸਟੱਡੀ ਹੈ ਜੋ ਦਰਸਾਉਂਦੀ ਹੈ ਕਿ ਅੱਜ ਪੰਜਾਬ ਪੁਲਿਸ ਕਿਸ ਦਬਾਅ ਦੇ ਹੇਠ ਕੰਮ ਕਰਦੀ ਪਈ ਹੈ। ਪੰਜਾਬ ਪੁਲਿਸ ਦੀ ਲੀਡਰਸ਼ਿਪ ਆਪਣੇ ਮੁਲਾਜ਼ਮਾਂ, ਆਪਣੇ ਕਰਮਚਾਰੀਆਂ ਤੋਂ ਜਿਸ ਤਰੀਕੇ ਦੇ ਨਾਲ ਕੰਮ ਲੈ ਰਹੀ ਹੈ, ਉਸ ਉਤੇ ਬਹੁਤ ਵੱਡੇ ਸਵਾਲ ਇਸ ਕੇਸ ਦੀ ਡਿਟੇਲਸ ਜਾਣ ਕੇ ਆਪਾਂ ਸਾਰੇ ਖੜ੍ਹੇ ਵੀ ਕਰਾਂਗੇ ਤੇ ਸਮਝਾਂਗੇ ਵੀ। ਸੋ ਸਾਥੀਓ, ਗੱਲ ਕਰਦੇ ਹਾਂ ਉਸ ਘਟਨਾ ਦੀ। ਮੋਹਾਲੀ ਦੀ ਜ਼ਿਲ੍ਹਾ ਅਦਾਲਤ, ਮੋਹਾਲੀ ਜੁਡੀਸ਼ੀਅਲ ਕੰਪਲੈਕਸ ਵਿਖੇ 6 ਜੁਲਾਈ 2025, ਯਾਨੀ ਕਿ ਹੁਣ ਤੋਂ ਠੀਕ 3 ਹਫ਼ਤੇ ਪਹਿਲਾਂ ਇੱਕ ਘਟਨਾ ਵਾਪਰਦੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ, ਜੋ ਕਿ ਗ੍ਰਿਫਤਾਰ ਚੱਲ ਰਹੇ ਨੇ, ਫਿਲਹਾਲ ਤਾਂ ਉਹ ਜੇਲ੍ਹ ਦੇ ਵਿੱਚ ਨੇ, ਲੇਕਿਨ ਉਸ ਵਕਤ ਉਹ ਪੁਲਿਸ ਰਿਮਾਂਡ ਦੇ ਵਿੱਚ ਸਨ, ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਇਲਾਕਾ ਮੈਜਿਸਟ੍ਰੇਟ ਦੀ ਕੋਰਟ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਕਿਸ ਗੇਟ ਤੋਂ ਐਂਟਰ ਕਰਾਉਣਾ ਹੈ, ਇਸ ਗੱਲ ਨੂੰ ਲੈ ਕੇ ਪੁਲਿਸ ਅਫਸਰ ਜਿਹੜੇ ਡਿਊਟੀ ਉੱਤੇ 5 ਜੁਲਾਈ 2025 ਨੂੰ ਤੈਨਾਤ ਕੀਤੇ ਜਾਂਦੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਕਈ ਕਿਸਮ ਦੇ ਪਲਾਨਸ ਹੁੰਦੇ ਨੇ। ਇਹਨਾਂ ਵਿੱਚੋਂ ਇੱਕ ਪਲਾਨ ਇਹ ਹੁੰਦਾ ਹੈ ਕਿ ਅਦਾਲਤ ਦੇ ਡੇਰਾ ਰਾਧਾ ਸੁਆਮੀ ਸਤਸੰਗ ਡੇਰੇ ਦੇ ਸਾਹਮਣੇ ਵਾਲੇ ਵੱਖਰੇ ਗੇਟ ਤੋਂ, ਜਿੱਥੋਂ ਜ਼ਿਆਦਾਤਰ ਮੁਲਜ਼ਮਾਂ ਨੂੰ ਨਹੀਂ ਪੇਸ਼ ਕੀਤਾ ਜਾਂਦਾ, ਨਹੀਂ ਉੱਥੋਂ ਐਂਟਰ ਕਰਵਾਇਆ ਜਾਂਦਾ, ਉਸ ਗੇਟ ਤੋਂ ਲਿਜਾਇਆ ਜਾਏਗਾ। ਹੁਣ ਕੀ ਕਾਰਨ ਹੈ ਕਿ ਪੁਲਿਸ ਅਫਸਰ ਬਿਕਰਮ ਸਿੰਘ ਮਜੀਠੀਆ ਨੂੰ ਉਸ ਗੇਟ ਤੋਂ ਨਹੀਂ ਲਿਜਾਣਾ ਚਾਹੁੰਦੇ ਜਿਸ ਤੋਂ ਹੋਰ ਸਾਰੇ ਵੱਖ-ਵੱਖ ਮਾਮਲਿਆਂ ਦੇ ਮੁਲਜ਼ਮਾਂ ਨੂੰ ਲਿਜਾਇਆ ਜਾਂਦਾ ਹੈ ਅਦਾਲਤਾਂ ਦੀ ਉਹਨਾਂ ਦੀ ਪੇਸ਼ੀਆਂ ਮੌਕੇ? ਉਹ ਤਮਾਮ ਗੇਟ ਜਿੱਥੇ ਕਿ ਕੈਮਰਾ ਕਰੂਜ਼ ਖੜੇ ਹੁੰਦੇ ਨੇ, ਜਿੱਥੋਂ ਕਿ ਅਦਾਲਤਾਂ ਦੇ ਵਿੱਚ ਆਮ ਲੋਕਾਂ ਦਾ ਆਣਾ ਜਾਣਾ ਹੈ, ਸਾਰੇ ਅਕਿਊਜ਼ ਨੂੰ ਉਹਨਾਂ ਗੇਟਾਂ ਤੋਂ ਲਿਜਾਇਆ ਜਾਂਦਾ ਹੈ, ਲੇਕਿਨ ਬਿਕਰਮ ਸਿੰਘ ਮਜੀਠੀਆ ਨੂੰ ਮੀਡੀਆ ਦੇ ਕੈਮਰਿਆਂ ਦੀ, ਛਾਇਆਕਾਰਾਂ ਦੀਆਂ ਤਸਵੀਰਾਂ ਤੋਂ ਬਚਾਉਂਦਿਆਂ, ਲੁਕਦਿਆਂ ਛੁਪਾਉਂਦਿਆਂ ਹੋਇਆਂ ਇੱਕ ਆਲਟਰਨੇਟ ਪਲਾਨ ਮੋਹਾਲੀ ਪੁਲਿਸ ਦੇ ਉਹ ਅਫਸਰ ਜੋ ਕਿ ਇਸ ਮੌਕੇ ਡਿਊਟੀ ਉੱਤੇ 6 ਜੁਲਾਈ 2025 ਨੂੰ ਤਾਇਨਾਤ ਕੀਤੇ ਗਏ ਸਨ, ਉਹਨਾਂ ਵੱਲੋਂ ਤਿਆਰ ਕੀਤਾ ਗਿਆ। ਤੇ ਇਸ ਪਲਾਨ ਦੇ ਤਹਿਤ ਬਿਕਰਮ ਸਿੰਘ ਮਜੀਠੀਆ ਜਦੋਂ ਆਉਂਦੇ ਨੇ ਸਵੇਰੇ 9 ਵਜੇ, ਉਹਨਾਂ ਨੂੰ ਇਲਾਕਾ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ ਜਾਣਾ ਸੀ। ਉਹਨਾਂ ਦੀ ਜਿਹੜੀ ਪ੍ਰੈਜ਼ੈਂਸ ਜਾਂ ਅਦਾਲਤ ਦੇ ਵਿੱਚ ਪੇਸ਼ੀ ਸੀ, ਉਸ ਨੂੰ ਇੱਕ ਆਲਟਰਨੇਟ ਗੇਟ ਤੋਂ ਲਿਜਾਈ ਜਾਣ ਦੀ ਪ੍ਰਬੰਧ ਕਰ ਲਏ ਗਏ। ਹੁਣ 9 ਵਜੇ ਬਿਕਰਮ ਸਿੰਘ ਮਜੀਠੀਆ ਅਦਾਲਤ ਦੇ ਵਿੱਚ ਪਹੁੰਚਦੇ ਨੇ, ਲੇਕਿਨ ਇਸ ਤੋਂ ਠੀਕ 20 ਮਿੰਟ ਪਹਿਲਾਂ ਇਸ ਗੇਟ ਨੰਬਰ 4, ਜੋ ਕਿ ਦੱਸਿਆ ਜਾਂਦਾ ਹੈ ਡੇਰਾ ਰਾਧਾ ਸੁਆਮੀ ਸਤਸੰਗ ਡੇਰੇ ਦੇ ਸਾਹਮਣੇ ਵਾਲਾ ਗੇਟ ਹੈ, ਜਿੱਥੋਂ ਕਿ ਨਾਰਮਲ ਐਂਟਰੀ ਨਹੀਂ ਹੈ, ਇਸ ਗੇਟ ਉੱਤੇ ਅਦਾਲਤ ਦੇ ਬਾਹੁਕਮ ਤਾਲੇ ਲੱਗੇ ਹੋਏ ਨੇ ਤੇ ਚੌਕੀਦਾਰ ਸਿਰਫ ਆਥੋਰਾਈਜ਼ਡ ਜੱਜ ਸਾਹਿਬਾਨ ਲਈ ਜਾਂ ਅਜਿਹੇ ਫੰਕਸ਼ਨਰੀਜ਼ ਜਾਂ ਅਫੀਸ਼ੀਅਲ ਜਿਨ੍ਹਾਂ ਨੂੰ ਇਜਾਜ਼ਤ ਹੈ ਇਸ ਗੇਟ ਤੋਂ ਐਂਟਰ ਕਰਨ ਦੀ, ਉਹਨਾਂ ਲਈ ਹੀ ਇਸ ਗੇਟ ਨੂੰ ਖੋਲ੍ਹਦਾ ਹੈ। ਉਸ ਦਿਨ ਡਿਊਟੀ ਉੱਤੇ ਤੈਨਾਤ ਸੀ ਚੌਕੀਦਾਰ ਬਲਜੀਤ ਸਿੰਘ। ਹੁਣ ਜਦੋਂ ਬਿਕਰਮ ਸਿੰਘ ਮਜੀਠੀਆ ਦੇ ਪਹੁੰਚਣ ਦੇ ਵਿੱਚ ਤਕਰੀਬਨ 20 ਮਿੰਟ ਦਾ ਸਮਾਂ ਬਚਦਾ ਹੈ, ਪੰਜਾਬ ਪੁਲਿਸ ਦਾ, ਮੋਹਾਲੀ ਪੁਲਿਸ ਦਾ ਇੰਸਪੈਕਟਰ ਜਸ਼ਨਪ੍ਰੀਤ ਸਿੰਘ, ਜੋ ਕਿ ਢਕੋਲੀ ਦੇ SHO ਨੇ, ਢਕੋਲੀ ਵੀ ਮੋਹਾਲੀ ਜ਼ਿਲ੍ਹੇ ਵਿੱਚ ਪੈਂਦਾ ਹੈ, ਇਸ SHO ਦੀ ਡਿਊਟੀ ਉਸ ਦਿਨ ਇੱਥੇ ਲਾਈ ਗਈ ਹੁੰਦੀ ਹੈ। ਇਸ ਵੱਲੋਂ ਚੌਕੀਦਾਰ ਬਲਜੀਤ ਸਿੰਘ ਤੋਂ ਇਸ ਗੇਟ ਨੂੰ ਖੁਲਵਾਉਣ ਦੀ ਮੰਗ ਕੀਤੀ ਜਾਂਦੀ ਹੈ। ਜਦੋਂ ਚੌਕੀਦਾਰ ਬਲਜੀਤ ਕਹਿੰਦਾ ਹੈ ਕਿ ਇਸ ਲਈ ਉਸ ਨੂੰ ਸੰਬੰਧਿਤ ਅਧਿਕਾਰੀਆਂ ਤੋਂ, ਜੱਜ ਸਾਹਿਬਾਨਾਂ ਤੋਂ ਇਜਾਜ਼ਤ ਲੈਣੀ ਪਏਗੀ, ਕਿਉਂਕਿ ਇਹ ਗੇਟ ਰੂਟੀਨ ਦੇ ਵਿੱਚ ਕਿਸੇ ਵੀ ਵਿਅਕਤੀ ਲਈ ਨਹੀਂ ਖੋਲ੍ਹਿਆ ਜਾ ਸਕਦਾ। ਇਸ ਤੋਂ ਬਾਅਦ ਬਿਨਾਂ ਕੋਈ ਜ਼ਿਆਦਾ ਗੱਲਬਾਤ ਕੀਤੇ ਇੰਸਪੈਕਟਰ ਜਸ਼ਨਪ੍ਰੀਤ ਵੱਲੋਂ 2 ਤੋਂ 3 ਘਸੁੰਨ ਚੌਕੀਦਾਰ ਬਲਜੀਤ ਸਿੰਘ ਦੇ ਮੂੰਹ ਤੇ ਮਾਰੇ ਜਾਂਦੇ ਨੇ। ਹੁਣ ਇਹ ਪੂਰੀ ਦੀ ਪੂਰੀ ਘਟਨਾ CCTV cameras ਦੇ ਵਿੱਚ ਕੈਪਚਰ ਹੁੰਦੀ ਹੈ। ਇਹ ਘਟਨਾਕ੍ਰਮ ਤਕਰੀਬਨ 8:37-38 ਮਿੰਟ ਤੋਂ ਲੈ ਕੇ 8:45 ਮਿੰਟ ਦੇ ਵਿੱਚ ਦਾ ਹੈ। ਐਗਜ਼ੈਕਟ ਟਾਈਮ ਮੈਂ ਪਿਨ ਪੁਆਇੰਟ ਨਹੀਂ ਕਰ ਪਾਵਾਂਗਾ, ਲੇਕਿਨ ਇਸ ਤੋਂ ਠੀਕ 20 ਮਿੰਟ ਬਾਅਦ 9 ਵਜੇ ਬਿਕਰਮ ਸਿੰਘ ਮਜੀਠੀਆ ਇਸੇ ਗੇਟ ਤੋਂ ਐਂਟਰ ਕਰਦੇ ਨੇ, ਕਿਉਂਕਿ ਘਸੁੰਨ ਮੁੱਕੀ ਕਰਕੇ, ਲੜਾਈ ਝਗੜਾ ਕਰਕੇ, ਮਾਰਕੁੱਟ ਕਰਕੇ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਅਦਾਲਤ ਦੇ ਚੌਕੀਦਾਰ ਬਲਜੀਤ ਸਿੰਘ ਤੋਂ ਚਾਬੀ ਲੈ ਕੇ ਇਸ ਗੇਟ ਨੂੰ ਖੁਲਵਾਉਣ ਵਿੱਚ ਕਾਮਯਾਬ ਹੋਇਆ ਹੁੰਦਾ ਹੈ।
ਹੁਣ ਮਜੀਠੀਆ ਦੇ ਖਿਲਾਫ ਅਦਾਲਤ ਦੇ ਵਿੱਚ ਚੱਲ ਰਹੇ ਡਿਸਪ੍ਰੋਪੋਰਸ਼ਨੇਟ ਐਸੈਟਸ, ਯਾਨੀ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮੁਕੱਦਮੇ ਦੀ ਅਦਾਲਤੀ ਕਾਰਵਾਈ ਉਪਰੰਤ ਸੰਬੰਧਿਤ ਵਕੀਲ, ਅਕਾਲੀ ਦਲ ਦੇ ਉਹ ਵਰਕਰ ਜੋ ਕਿ ਕੋਰਟ ਕੰਪਲੈਕਸ ਤੋਂ ਕਈ-ਕਈ ਕਿਲੋਮੀਟਰ ਦੂਰ ਹੀ ਰੋਕ ਲਏ ਜਾਂਦੇ ਨੇ ਅਤੇ ਮੀਡੀਆ ਕਰਮਚਾਰੀ ਜੋ ਕਿ ਅਦਾਲਤ ਦੇ ਵਿੱਚ ਬਾਹਰ ਪ੍ਰੈਜ਼ੈਂਟ ਸਨ, ਲੇਕਿਨ ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ, ਕੋਰਟ ਰੂਮ ਦੇ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਤੇ ਇਸ ਵਿਸ਼ੇ ਨੂੰ ਲੈ ਕੇ ਸਾਡੇ ਸਹਿਯੋਗੀ ਪੱਤਰਕਾਰ ਰਜਿੰਦਰ ਤੱਗੜ ਵੱਲੋਂ ਇੱਕ ਐਪਲੀਕੇਸ਼ਨ ਵੀ ਅਦਾਲਤ ਦੇ ਵਿੱਚ ਫਾਈਲ ਕੀਤੀ ਗਈ ਹੈ, ਦਾਇਰ ਕੀਤੀ ਗਈ ਹੈ ਕਿ ਪੱਤਰਕਾਰਾਂ ਨੂੰ ਅਦਾਲਤ ਦੀ ਕਾਰਵਾਈ, ਬਿਕਰਮ ਸਿੰਘ ਮਜੀਠੀਆ ਦੇ ਅਦਾਲਤ ਦੇ ਵਿੱਚ ਚੱਲਦੇ ਪਏ ਮੁਕੱਦਮੇ ਸੰਬੰਧੀ ਜਿਹੜੀ ਵੀ ਪ੍ਰਕਿਰਿਆ ਚੱਲਦੀ ਪਈ ਹੈ, ਜੋ ਵੀ ਕਾਰਵਾਈ ਚੱਲਦੀ ਪਈ ਹੈ, ਉਸ ਨੂੰ ਫਸਟ ਹੈਂਡ ਰਿਪੋਰਟ ਕਰਨ ਤੋਂ ਕਿਉਂ ਰੋਕਿਆ ਜਾ ਰਿਹਾ ਹੈ? ਕਿਉਂ ਸਿਰਫ ਵਕੀਲ ਬਾਹਰ ਆ ਕੇ ਮੀਡੀਆ ਨੂੰ ਆਪਣਾ ਆਪਣਾ ਪੱਖ ਆਪਣੇ ਆਪਣੇ ਹਿਸਾਬ ਤੇ ਨਜ਼ਰੀਏ ਦੇ ਨਾਲ ਦੱਸਦੇ ਨੇ? ਸੋ ਮੀਡੀਆ ਦੀ ਵੀ ਕੋਰਟ ਰੂਮ ਦੇ ਵਿੱਚ ਜਿਹੜੀ ਹਾਜ਼ਰੀ ਹੈ, ਉਸ ਉੱਤੇ ਇੱਕ ਗੈਰ ਕਾਨੂੰਨੀ ਨਜਾਇਜ਼ ਤਰੀਕੇ ਦੇ ਨਾਲ ਪਾਬੰਦੀ ਲਾਈ ਗਈ ਹੈ, ਜਿਸ ਨੂੰ ਲੈ ਕੇ ਪੱਤਰਕਾਰ ਰਜਿੰਦਰ ਤੱਗੜ ਅਦਾਲਤ ਦੇ ਵਿੱਚ ਪਹੁੰਚੇ ਹੋਏ ਨੇ। ਲੇਕਿਨ ਇੱਥੇ ਮੁੱਦਾ ਪੱਤਰਕਾਰਾਂ ਵੱਲੋਂ ਇਸ ਮਾਮਲੇ ਦੀ ਕਵਰੇਜ ਤੋਂ ਅੱਗੇ ਜਾਂਦਾ ਹੈ। 6 ਜੁਲਾਈ ਨੂੰ ਸਵੇਰੇ 8:40 ਉੱਤੇ ਕੰਪਲੈਕਸ ਦੇ ਬਾਹਰ ਜੋ ਕੁਝ ਹੁੰਦਾ ਹੈ, ਇੰਸਪੈਕਟਰ ਜਸ਼ਨਪ੍ਰੀਤ ਸਿੰਘ ਵੱਲੋਂ ਅਸੌਲਟ ਕੀਤਾ ਗਿਆ, ਕੁੱਟਿਆ ਗਿਆ, ਮੂੰਹ ਤੇ ਘਸੁੰਨ ਮਾਰੇ ਗਏ ਚੌਕੀਦਾਰ ਬਲਜੀਤ ਸਿੰਘ ਦੇ। ਇਸ ਚੀਜ਼ ਦੀ ਚਰਚਾ ਅਦਾਲਤ ਦੇ ਪਰਿਸਰ ਵਿੱਚ ਹੋਣੀ ਸ਼ੁਰੂ ਹੋ ਚੁੱਕੀ ਸੀ। ਲੇਕਿਨ ਅਗਲੇ ਦਿਨ, ਯਾਨੀ ਕਿ ਵਰਕਿੰਗ ਡੇ 7 ਜੁਲਾਈ ਨੂੰ ਚੌਕੀਦਾਰ ਬਲਜੀਤ ਸਿੰਘ ਨੂੰ ਸੀਨੀਅਰ ਜੱਜ ਸਿਵਲ ਡਿਵੀਜ਼ਨ ਅਨੀਸ਼ ਗੋਇਲ ਵੱਲੋਂ ਸੱਦਿਆ ਜਾਂਦਾ ਹੈ, ਕਿਉਂਕਿ ਇੱਕ ਦਿਨ ਪਹਿਲਾਂ ਚੌਕੀਦਾਰ ਵੱਲੋਂ ਫੋਨ ਉੱਤੇ ਜਿਹੜੇ ਜੱਜ ਸਾਹਿਬਾਨ ਦੇ ਰੀਡਰ ਹੁੰਦੇ ਨੇ ਪਵਨ ਕੁਮਾਰ, ਉਹਨਾਂ ਨੂੰ ਇਸ ਚੀਜ਼ ਦੀ ਜਾਣਕਾਰੀ ਦਿੱਤੀ ਗਈ ਹੁੰਦੀ ਹੈ ਕਿ ਉਸ ਦੇ ਨਾਲ ਅੱਜ ਕੋਰਟ ਦੇ ਵਿੱਚ ਕੀ ਕੁਝ ਹੋਇਆ, ਅਫਸਰਾਂ ਨੇ ਕਿਵੇਂ ਉਸ ਦੇ ਨਾਲ ਕੁੱਟਮਾਰ ਕੀਤੀ। 7 ਜੁਲਾਈ ਨੂੰ ਇਸ ਪੂਰੀ ਘਟਨਾ ਬਾਰੇ ਅਦਾਲਤ ਵੱਲੋਂ ਜਦੋਂ ਫਸਟ ਹੈਂਡ ਜਾਣਕਾਰੀ ਚੌਕੀਦਾਰ ਬਲਜੀਤ ਸਿੰਘ ਤੋਂ ਲੈ ਲਈ ਗਈ, ਉਸ ਤੋਂ ਬਾਅਦ ਉਸ ਨੂੰ ਕਿਹਾ ਗਿਆ ਕਿ ਤੂੰ ਜਾ ਕੇ ਆਪਣਾ ਮੈਡੀਕਲ ਕਰਾ, ਜੋ ਕਿ ਉਸਨੇ ਹਸਪਤਾਲ ਦੇ ਵਿੱਚ ਕਰਾਇਆ। ਦੋ ਵਾਰ 7 ਜੁਲਾਈ ਤੋਂ ਬਾਅਦ ਉਸਨੇ ਅਦਾਲਤ ਦੇ ਵਿੱਚ ਜਾ ਕੇ ਆਪਣਾ ਐਗਜ਼ਾਮੀਨੇਸ਼ਨ, ਮੈਡੀਕਲ ਐਗਜ਼ਾਮੀਨੇਸ਼ਨ ਕਰਾਇਆ, ਜਿਸ ਨੂੰ ਰਿਕਾਰਡ ਉੱਤੇ ਲਿਆ ਗਿਆ। ਇਸ ਤੋਂ ਬਾਅਦ ਸਿਵਲ ਜੱਜ ਸੀਨੀਅਰ ਡਿਵੀਜ਼ਨ ਅਨੀਸ਼ ਗੋਇਲ ਨੇ ਇੱਕ ਕੰਪਲੇਂਟ, ਇੱਕ ਸ਼ਿਕਾਇਤ ਮੋਹਾਲੀ ਦੇ ਐਸਐਸਪੀ ਆਫਿਸ ਨੂੰ ਮਾਰਕ ਕੀਤੀ, ਕੰਪਲੇਂਟ ਦਿੱਤੀ, ਸ਼ਿਕਾਇਤ ਦਿੱਤੀ। ਲੇਕਿਨ ਤੁਸੀਂ ਹੈਰਾਨ ਹੋਵੋਗੇ ਸਾਥੀਓ, ਮੋਹਾਲੀ ਪੁਲਿਸ ਨੇ ਉਸ ਸ਼ਿਕਾਇਤ ਉੱਤੇ ਬਣਦੀ ਸਿੱਟਾ ਮੁਖੀ ਲੌਜੀਕਲ ਕਾਰਵਾਈ ਕਰਨ ਦੀ ਥਾਂ ਇਸ ਮਾਮਲੇ ਦੀ ਪੜਤਾਲ ਐਸਐਚਓ ਸੋਹਾਣਾ ਅਤੇ ਇੱਕ ਡੀਐਸਪੀ ਪੱਧਰ ਦੇ ਅਧਿਕਾਰੀ ਨੂੰ ਦਿੱਤੀ। ਹੁਣ ਕੋਰਟ ਦੇ ਕੰਪਾਊਂਡ ਦੇ ਵਿੱਚ ਇੱਕ ਚੌਕੀਦਾਰ ਦੇ ਨਾਲ ਜਿਹੜੀ ਕੁੱਟਮਾਰ ਹੋਈ ਸੀ, ਉਸ ਮਾਮਲੇ ਦੇ ਵਿੱਚ ਜਿਹੜੀ ਰਿਪੋਰਟ ਮੋਹਾਲੀ ਪੁਲਿਸ ਵੱਲੋਂ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਮੋਹਾਲੀ ਕੋਰਟ ਨੂੰ ਭੇਜੀ ਗਈ, ਜੋ ਕਿ ਵਾਪਸ ਸਿਵਲ ਜੱਜ ਸੀਨੀਅਰ ਡਿਵੀਜ਼ਨ ਅਨੀਸ਼ ਗੋਇਲ ਕੋਲ ਆਈ, ਉਸ ਰਿਪੋਰਟ ਦੇ ਵਿੱਚ ਸਭ ਦੇ ਬਿਆਨ ਸਨ। ਚੌਕੀਦਾਰ ਬਲਜੀਤ ਸਿੰਘ ਦਾ ਬਿਆਨ ਸੀ, ਇੰਸਪੈਕਟਰ ਜਸ਼ਨਪ੍ਰੀਤ ਤੇ ਉਸ ਦੇ ਨਾਲ ਦੇ ਹੋਰ ਸਹਿ ਕਰਮਚਾਰੀਆਂ ਦੇ ਬਿਆਨ ਸਨ। ਲੇਕਿਨ ਮੋਟੀ-ਮੋਟੀ ਗੱਲ ਜਿਹੜੀ ਉਸ ਰਿਪੋਰਟ ਦੇ ਵਿੱਚ ਸਾਹਮਣੇ ਆਈ, ਮੋਹਾਲੀ ਪੁਲਿਸ ਨੇ ਇਹ ਕਲੇਮ ਕੀਤਾ ਕਿ ਇਹ ਮਾਮਲਾ ਨਹੀਂ ਬਣਦਾ, ਮੁਕੱਦਮਾ ਨਹੀਂ ਬਣਦਾ, ਇਸ ਕੇਸ ਦੇ ਵਿੱਚ ਹਲਕੀ ਫੁਲਕੀ ਧੱਕਾ ਮੁੱਕੀ ਹੋਈ ਹੈ ਤੇ ਦੋਵੇਂ ਪਾਰਟੀਆਂ ਨੇ, ਯਾਨੀ ਕਿ ਚੌਕੀਦਾਰ ਬਲਜੀਤ ਸਿੰਘ ਅਤੇ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਨੇ ਆਪਸ ਦੇ ਵਿੱਚ ਮਾਮਲੇ ਦਾ ਨਿਬੇੜਾ ਕਰ ਲਿਆ ਹੈ। ਇਸ ਘਟਨਾ ਲਈ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਵੱਲੋਂ ਚੌਕੀਦਾਰ ਬਲਜੀਤ ਸਿੰਘ ਤੋਂ ਮਾਫੀ ਮੰਗ ਲਈ ਗਈ ਹੈ, ਅਫਸੋਸ ਜ਼ਾਹਰ ਕਰਤਾ ਗਿਆ ਹੈ। ਇਸ ਵਾਸਤੇ ਕੇਸ ਨਹੀਂ ਬਣਦਾ, ਕੋਈ FIR ਨਹੀਂ ਬਣਦੀ, ਕੋਈ ਮੁਕੱਦਮਾ ਨਹੀਂ ਬਣਦਾ। ਸੋ ਮੋਹਾਲੀ ਪੁਲਿਸ ਦੀਆਂ ਫਾਈਂਡਿੰਗਸ ਬਹੁਤ ਕਲੀਅਰ ਸਨ ਕਿ ਇਸ ਮਾਮਲੇ ਵਿੱਚ ਕੋਈ ਮੁਕੱਦਮਾ, ਕੋਈ ਫੌਜਦਾਰੀ ਦਾ ਕੇਸ ਨਹੀਂ ਬਣਦਾ। ਥਰੂ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਇਹ ਮਾਮਲਾ ਜਦੋਂ ਦੁਬਾਰਾ ਸਿਵਲ ਜੱਜ ਸੀਨੀਅਰ ਡਿਵੀਜ਼ਨ ਅਨੀਸ਼ ਗੋਇਲ ਕੋਲ ਪਹੁੰਚਦਾ ਹੈ, ਉਸ ਤੋਂ ਬਾਅਦ ਸੰਬੰਧਿਤ ਅਦਾਲਤ ਯਾਨੀ ਕਿ ਜੱਜ ਅਨੀਸ਼ ਗੋਇਲ BNS, ਭਾਰਤੀ ਨਿਆਂ ਸੰਹਿਤਾ ਦੀਆਂ ਵੱਖ-ਵੱਖ ਧਾਰਾਵਾਂ ਨੂੰ ਖੰਗਾਲਦੇ ਨੇ, ਖਾਸ ਕਰਕੇ BNS ਦਾ ਸੈਕਸ਼ਨ 175, ਜਿਸ ਦੇ ਵਿੱਚ ਵੱਖ-ਵੱਖ ਪਹਿਲੂ ਤੇ ਐਸਪੈਕਟਸ ਦਿੱਤੇ ਹੁੰਦੇ ਨੇ। ਕਿਸੇ ਪਬਲਿਕ ਸਰਵੈਂਟ ਯਾਨੀ ਕਿ ਕਿਸੇ ਸਰਕਾਰੀ ਕਰਮਚਾਰੀ ਦੀ ਡਿਊਟੀ ਦੇ ਵਿੱਚ ਵਿਘਨ ਪਾਣਾ, ਉਸ ਦੀ ਰੋਕ ਟੋਕ, ਉਸ ਦੀ ਕੁੱਟਮਾਰ, ਉਹ ਕਿਸ ਪੋਜੀਸ਼ਨ ਦੇ ਵਿੱਚ ਆਪਣੀ ਅਫੀਸ਼ੀਅਲ ਡਿਊਟੀ ਉੱਤੇ ਆਪਣੀ ਡਿਊਟੀ ਅਦਾ ਕਰ ਰਿਹਾ ਹੈ, ਕੰਮ ਕਰ ਰਿਹਾ, ਉਸ ਦੇ ਨਾਲ ਕੋਈ ਵਿਅਕਤੀ ਬਦਸਲੂਕੀ ਕਰਦਾ ਹੈ, ਮਾਰਕੁੱਟ ਕਰਦਾ ਹੈ, ਉਹ ਡਿਊਟੀ ਤੇ ਹੈ, ਆਫ ਡਿਊਟੀ ਤੇ ਹੈ, ਜਿਹੜੇ ਅਧਿਕਾਰੀ ਵੱਲੋਂ ਜਾਂ ਜਿਹੜੇ ਵੀ ਵਿਅਕਤੀ ਵੱਲੋਂ ਕੁੱਟਮਾਰ ਕੀਤੀ ਗਈ ਹੈ, ਉਹ ਕਿਸ ਕਪੈਸਿਟੀ ਦੇ ਵਿੱਚ ਇਸ ਝਗੜੇ ਦੇ ਵਿੱਚ ਪਿਆ ਹੈ, ਉਸ ਵਕਤ ਡਿਊਟੀ ਤੇ ਸੀ, ਡਿਊਟੀ ਤੇ ਨਹੀਂ ਸੀ। ਇਹ ਸਾਰੇ ਐਗਜ਼ਾਮਿਨ ਐਸਪੈਕਟਸ ਕਰਨ ਤੋਂ ਬਾਅਦ ਅਨੀਸ਼ ਗੋਇਲ ਸਾਹਿਬ ਦੀ ਅਦਾਲਤ ਵੱਲੋਂ ਇਸ ਮਾਮਲੇ ਦੇ ਵਿੱਚ ਇੱਕ ਐਪਲੀਕੇਸ਼ਨ ਦਾਇਰ ਕੀਤੀ ਜਾਂਦੀ ਹੈ। ਸਾਥੀਓ, ਤੁਸੀਂ ਸਮਝੋ, ਇੱਕ ਚੌਕੀਦਾਰ ਦੀ ਕੁੱਟਮਾਰ ਦਾ ਮਾਮਲਾ ਜੋ ਕਿ ਅਦਾਲਤ ਦਾ ਕਰਮਚਾਰੀ ਹੈ, ਉਸ ਮਾਮਲੇ ਦੇ ਵਿੱਚ ਜਦੋਂ ਇੱਕ ਸਿਵਲ ਜੱਜ ਸੀਨੀਅਰ ਡਿਵੀਜ਼ਨ ਵੱਲੋਂ ਸ਼ਿਕਾਇਤ ਦਿੱਤੀ ਗਈ, ਮੋਹਾਲੀ ਪੁਲਿਸ ਦੇ ਉਸਦੇ ਅਫਸਰਾਂ ਦੇ ਪੱਲੇ ਕੋਈ ਗੱਲ ਨਹੀਂ ਪਈ। ਉਹਨਾਂ ਨੇ ਆਪਣੀ ਖਾਨਾ ਪੂਰਤੀ ਕਰਕੇ ਵਾਪਸ ਇਹ ਰਿਪੋਰਟ ਭੇਜਤੀ ਕਿ ਦੋਵੇਂ ਧਿਰਾਂ ਦਾ ਤਾਂ ਇੱਕ ਤਰੀਕੇ ਦਾ ਸਮਝੌਤਾ ਹੋ ਚੁੱਕਾ ਹੈ। ਹੁਣ ਇੱਥੇ ਇਸ ਕੇਸ ਦੇ ਵਿੱਚ ਇੱਕ ਬਾਰੀਕੀ ਜਿਹੜੀ ਸਮਝਣ ਵਾਲੀ ਇਹ ਹੈ ਕਿ ਸਿਵਲ ਜੱਜ ਸੀਨੀਅਰ ਡਿਵੀਜ਼ਨ ਅਨੀਸ਼ ਗੋਇਲ, ਜਿਨ੍ਹਾਂ ਦੇ ਰੀਡਰ ਪਵਨ ਕੁਮਾਰ ਇਸ ਕੇਸ ਦੇ ਵਿੱਚ ਇੱਕ ਐਪਲੀਕੈਂਟ ਕੰਪਲੇਨੈਂਟ ਨੇ, ਉਹ ਖੁਦ ਇੱਕ ਸ਼ਿਕਾਇਤੀ ਧਿਰ ਨੇ। ਉਹਨਾਂ ਵੱਲੋਂ JMIC Mohali ਦੀ ਕੋਰਟ ਦੇ ਵਿੱਚ ਇੱਕ ਸ਼ਿਕਾਇਤ ਦਿੱਤੀ ਜਾਂਦੀ ਹੈ, ਜਿਸ ਉੱਤੇ ਮਾਨਯੋਗ ਅਦਾਲਤ ਤੋਂ ਇਹ ਮੰਗ ਕੀਤੀ ਜਾਂਦੀ ਹੈ ਕਿ ਚੂੰਕਿ ਉਸ ਵਕਤ ਚੌਕੀਦਾਰ ਬਲਜੀਤ ਸਿੰਘ ਸਰਕਾਰੀ ਡਿਊਟੀ ਉੱਤੇ ਸੀ, ਅਦਾਲਤ ਦੀ ਡਿਊਟੀ ਉੱਤੇ ਸੀ, ਉਸ ਦੇ ਨਾਲ ਜਿਹੜੀ ਵੀ ਕੁੱਟਮਾਰ ਹੋਈ ਉਹ ਚੌਕੀਦਾਰ ਬਲਜੀਤ ਸਿੰਘ ਦੀ ਨਿੱਜੀ ਕਪੈਸਿਟੀ, ਉਹਦੀ ਵਿਅਕਤੀਗਤ ਕਪੈਸਿਟੀ ਦੇ ਵਿੱਚ ਨਾ ਹੋ ਕੇ ਉਸ ਦੀ ਅਫੀਸ਼ੀਅਲ ਕਪੈਸਿਟੀ ਦੇ ਵਿੱਚ ਹੋਈ। ਸੋ ਉਸ ਦੇ ਨਾਲ ਕੁੱਟਮਾਰ ਨੂੰ ਇੱਕ ਅਦਾਲਤ ਦੇ ਕਰਮਚਾਰੀ ਦੇ ਨਾਲ, ਇੱਕ ਅਦਾਲਤ ਦੇ ਕਰਿੰਦੇ ਦੇ ਨਾਲ, ਇੱਕ ਅਦਾਲਤ ਦੇ ਮੁਲਾਜ਼ਮ ਦੇ ਨਾਲ ਕੁੱਟਮਾਰ ਮੰਨਿਆ ਜਾਏਗਾ ਤੇ ਇਸ ਕੁੱਟਮਾਰ ਦੇ ਲਈ ਇੱਕ ਪਰਸਨਲ ਜਾਂ ਵਿਅਕਤੀਗਤ ਸਮਝੌਤਾ ਜੇ ਚੌਕੀਦਾਰ ਬਲਜੀਤ ਸਿੰਘ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਨਾਲ ਕਰ ਵੀ ਲੈਂਦਾ ਹੈ ਤਾਂ ਉਸ ਨੂੰ ਨਹੀਂ ਮੰਨਿਆ ਜਾਣਾ ਚਾਹੀਦਾ। ਸੋ ਇਸ ਸ਼ਿਕਾਇਤ ਨੂੰ ਲੈ ਕੇ ਐਪਲੀਕੈਂਟ ਇਸ ਕੇਸ ਦੇ ਵਿੱਚ ਰੀਡਰ ਟੂ ਸਿਵਲ ਜੱਜ ਸੀਨੀਅਰ ਡਿਵੀਜ਼ਨ ਅਨੀਸ਼ ਗੋਇਲ ਪਵਨ ਕੁਮਾਰ ਨੇ ਅੱਜ ਤੋਂ ਕੁਝ ਦਿਨ ਪਹਿਲਾਂ ਆਪਣੀ ਐਪਲੀਕੇਸ਼ਨ ਤੇ ਕੰਪਲੇਂਟ JMIC Mohali ਕੋਲ ਦਿੱਤੀ, ਜਿਸ ਤੋਂ ਬਾਅਦ ਬੀਤੇ ਦਿਨ 30 ਜੁਲਾਈ 2025 ਨੂੰ ਇਸ ਕੇਸ ਦੇ ਵਿੱਚ JMIC Mohali ਦੀ ਅਦਾਲਤ ਨੇ ਨਿਰਦੇਸ਼ ਦਿੱਤਾ ਹੈ, ਆਰਡਰ ਸੁਣਾਇਆ ਹੈ ਕਿ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਦੇ ਖਿਲਾਫ FIR ਦਰਜ ਕੀਤੀ ਜਾਏ। ਭਾਰਤੀ ਨਿਆਂ ਸੰਹਿਤਾ ਦੀਆਂ ਧਾਰਾਵਾਂ 132, 221, 304 BNS, ਇਹ ਚਾਰ ਧਾਰਾਵਾਂ ਦੇ ਤਹਿਤ ਕਿਸੇ ਪਬਲਿਕ ਸਰਵੈਂਟ, ਕਿਸੇ ਸਰਕਾਰੀ ਕਰਮਚਾਰੀ ਨੂੰ ਡਿਊਟੀ ਕਰਨ ਤੋਂ ਰੋਕਣ, ਉਸ ਦੀ ਡਿਊਟੀ ਦੇ ਵਿੱਚ ਵਿਘਨ ਪਾਉਣ, ਉਸ ਦੇ ਨਾਲ ਮਾਰਕੁੱਟ ਕਰਨ, ਉਸ ਦੇ ਨਾਲ ਬਦਸਲੂਕੀ ਕਰਨ ਦੀਆਂ ਵੱਖ-ਵੱਖ ਧਾਰਾਵਾਂ ਨੂੰ ਲਾ ਕੇ ਇੰਸਪੈਕਟਰ ਜਸ਼ਨਪ੍ਰੀਤ ਨੂੰ ਬੁੱਕ ਕੀਤਾ ਜਾਏ ਤੇ ਇਸ FIR ਦਰਜ ਕਰਨ ਤੋਂ ਬਾਅਦ ਅਗਲੇ ਦਿਨ, ਯਾਨੀ ਕਿ ਅੱਜ 31 ਜੁਲਾਈ 2025 ਨੂੰ ਇਸ ਦੀ ਰਿਪੋਰਟ ਇਸੇ ਅਦਾਲਤ ਦੇ ਵਿੱਚ ਪੇਸ਼ ਕੀਤੀ ਜਾਏ। ਉਹ ਦੋਸਤੋ, ਇਸ ਕੇਸ ਦੀ ਇਹਨਾਂ ਡਿਟੇਲਸ ਨੂੰ ਜਾਣਨ ਅਤੇ ਸਮਝਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਉਹੀ ਸਵਾਲ ਆਏਗਾ ਜੋ ਕਿ ਰਿਪੋਰਟ ਦੇ ਪਹਿਲੇ ਹਿੱਸੇ ਵਿੱਚ ਪੁੱਛਿਆ ਸੀ ਕਿ ਆਪਾਂ ਕਿਹੜੀ ਸਟੇਟ ਆਫ ਅਫੇਅਰਸ ਵਿੱਚੋਂ ਗੁਜ਼ਰਦੇ ਪਏ ਹਾਂ। ਆਪਾਂ ਕੀ ਇੱਕ ਸੌਰੀ ਸਟੇਟ ਆਫ ਅਫੇਅਰਸ ਵਿੱਚੋਂ ਗੁਜ਼ਰਦੇ ਪਏ ਹਾਂ? ਸਾਡੇ ਪ੍ਰਸ਼ਾਸਨ, ਸਾਡਾ ਤੰਤਰ, ਸਾਡਾ ਸਿਸਟਮ, ਸਾਡੀ ਪੁਲਿਸ, ਹੁਣ ਇੱਕ ਚੌਕੀਦਾਰ ਨੂੰ ਇੱਕ ਗੇਟ ਖੁਲਵਾਉਣ ਨੂੰ ਲੈ ਕੇ ਤੁਸੀਂ ਕੁੱਟਮਾਰ ਕਰਦੇ ਪਏ ਹੋ ਤੇ ਜੇ ਇੱਕ ਸਿਵਲ ਜੱਜ ਸੀਨੀਅਰ ਡਿਵੀਜ਼ਨ ਇਸ ਮਾਮਲੇ ਦੀ ਸ਼ਿਕਾਇਤ ਐਸਐਸਪੀ ਨੂੰ ਦੇ ਰਿਹਾ ਹੈ, ਤਾਂ ਫਿਰ ਉਸ ਮਾਮਲੇ ਦੇ ਵਿੱਚ ਤੁਸੀਂ ਦੋਵੇਂ ਧਿਰਾਂ ਦਾ ਸਮਝੌਤਾ ਕਰਾ ਕੇ ਅਦਾਲਤ ਦੇ ਵਿੱਚ ਆਪਣੀ ਫੈਕਟ ਫਾਈਂਡਿੰਗ ਦੇ ਰਹੇ ਹੋ ਕਿ ਜੀ ਘਟਨਾ ਤਾਂ ਕੋਈ ਐਡੀ ਵੱਡੀ ਘਟਨਾ ਨਹੀਂ ਸੀ, ਦੋਵੇਂ ਧਿਰਾਂ ਰਾਜ਼ੀ ਹੋ ਗਈਆਂ ਨੇ। ਅਦਾਲਤ ਦੇ ਆਰਡਰ ਉੱਤੇ ਹੁਣ ਇਸ ਕੇਸ ਦੇ ਵਿੱਚ FIR ਦਰਜ ਕਰਕੇ ਅੱਜ 31 ਜੁਲਾਈ ਨੂੰ ਅਦਾਲਤ ਦੇ ਵਿੱਚ ਦੱਸਿਆ ਜਾਏਗਾ ਕਿ ਹਾਂਜੀ, ਇੰਸਪੈਕਟਰ ਜਸ਼ਨਪ੍ਰੀਤ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਹੁਣ ਇੱਥੇ ਸੋਚਣ ਵਾਲੇ ਕਈ ਸਵਾਲ ਨੇ ਕਿ ਸਾਡੀ ਪੁਲਿਸ ਜ਼ਾਲਮ ਹੈ, ਕੀ ਵਧੀਕੀਕਰਨ ਦੀ ਫਿਤਰਤ ਬਣ ਚੁੱਕੀ ਹੈ ਪੰਜਾਬ ਪੁਲਿਸ ਦੀ, ਜਾਂ ਇਸ ਦੇ ਪਿੱਛੇ ਫੈਕਟਰ ਕੁਝ ਹੋਰ ਹੈ ਜਿਸ ਨੂੰ ਸਮਝਣ ਦੀ ਲੋੜ ਹੈ, ਖਾਸ ਕਰਕੇ ਇਸ ਕੇਸ ਦੇ ਵਿੱਚ। ਬਿਕਰਮ ਸਿੰਘ ਮਜੀਠੀਆ ਉਹ ਕਿਸ ਗੇਟ ਤੋਂ ਅਦਾਲਤ ਦੇ ਵਿੱਚ ਐਂਟਰ ਕਰਦਾ ਹੈ ਜਾਂ ਨਹੀਂ ਕਰਦਾ, ਇਸ ਨੂੰ ਲੈ ਕੇ ਪੁਲਿਸ ਐਡੀ ਤਰਲੋ ਮੱਛੀ ਕਿਉਂ ਸੀ? ਪੁਲਿਸ ਅਫਸਰਾਂ ਉੱਤੇ ਕੀ ਦਬਾਅ ਸੀ? ਉਸ ਨੂੰ ਕਿਉਂ ਇੱਕ ਆਲਟਰਨੇਟ ਗੇਟ ਤੋਂ ਲਿਜਾਇਆ ਜਾਣਾ ਸੀ, ਮੀਡੀਆ ਦੇ ਕੈਮਰਿਆਂ ਤੋਂ ਬਚਾ ਕੇ, ਲੁਕਾ ਕੇ, ਮੀਡੀਆ ਗਲੇਜ਼ ਦੇ ਵਿੱਚ? ਕਿਤੇ ਵੀ ਬਿਕਰਮ ਸਿੰਘ ਮਜੀਠੀਆ ਦੀ ਮੁੱਛਾਂ ਨੂੰ ਮਰੋੜਦਿਆਂ ਦੀ ਕੋਈ ਤਸਵੀਰ ਜਾਂ ਕੋਈ ਵੀਡੀਓ ਜੇ ਬਾਹਰ ਆ ਜਾਏਗਾ ਤਾਂ ਫਿਰ ਮੁੱਖ ਮੰਤਰੀ ਤੇ ਸਰਕਾਰ ਦੀ ਇਮੇਜ ਨੂੰ ਕਿੱਡਾ ਵੱਡਾ ਝਟਕਾ ਲੱਗ ਸਕਦਾ ਹੈ, ਕਿੱਡੀ ਵੱਡੀ ਉਹ ਚੁਣੌਤੀ ਹੋ ਜਾਏਗੀ ਸਰਕਾਰ ਲਈ। ਸਾਥੀਓ, ਜੇ ਇਸ ਸੋਚ ਦੇ ਨਾਲ ਇਹ ਸਰਕਾਰ ਕੰਮ ਕਰਦੀ ਪਈ ਹੈ ਤੇ ਪੁਲਿਸ ਉੱਤੇ ਦਬਾਅ ਬਣਾਇਆ ਜਾ ਰਿਹਾ ਹੈ। ਮੈਂ ਫੇਰ ਕਹਿ ਰਿਹਾ, ਇੰਸਪੈਕਟਰ ਜਸ਼ਨਪ੍ਰੀਤ SHO Dhakoli ਲੱਗੇ ਹੋਏ ਨੇ, ਮੈਂ ਉਹਨਾਂ ਦੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਰੱਖਦਾ, ਲੇਕਿਨ ਕਿਸੇ ਅਧਿਕਾਰੀ ਬਾਰੇ ਕੁਝ ਕਹਿਣ ਤੋਂ ਪਹਿਲਾਂ, ਹਾਲਾਂਕਿ ਉਹਨਾਂ ਜੋ ਕੀਤਾ ਗਲਤ ਕੀਤਾ, ਪ੍ਰਾਈਮਾ ਫਸਾਈ ਕਿਸੇ ਚੌਕੀਦਾਰ, ਕਿਸੇ ਕਰਿੰਦੇ ਨੂੰ ਤੁਸੀਂ ਕਰਿੰਦਾ ਹੀ ਨਹੀਂ ਮੰਨਦੇ। ਤੁਸੀਂ ਇੰਸਪੈਕਟਰ, ਤੁਸੀਂ ਵਰਦੀ ਪਾਈ ਹੋ, ਤੁਸੀਂ ਕਿਸੇ ਦੇ ਮੂੰਹ ਤੇ ਘਸੁੰਨ ਮਾਰੋ, ਕਿਸੇ ਦੇ ਨਾਲ ਜ਼ਮੀਨ ਤੇ ਲੰਮੇ ਪਾ ਕੇ ਉਸ ਨੂੰ ਕੁੱਟਮਾਰ ਕਰੋ, ਫਿਰ ਤੁਹਾਡੇ ਲਈ ਮੈਟਰ ਨਹੀਂ ਕਰਦਾ ਕਿ ਉਹ ਇੱਕ ਅਦਾਲਤ ਦਾ ਚੌਕੀਦਾਰ ਹੈ ਜਾਂ ਕਿਸੇ ਫੌਜ ਦਾ ਸਰਵਿੰਗ ਕਰਨਲ ਹੈ। ਇਹ ਪੰਜਾਬ ਪੁਲਿਸ ਦੇ ਹਾਲ ਹੋ ਚੁੱਕਾ ਹੈ। ਲੇਕਿਨ ਇਸ ਘਟਨਾਕ੍ਰਮ ਦੇ ਵਿੱਚ ਜਦੋਂ CCTV camera ਮੌਜੂਦ ਨੇ, ਫੁਟੇਜਸ ਮੌਜੂਦ ਨੇ, ਇੱਕ ਸਿਵਲ ਜੱਜ ਸੀਨੀਅਰ ਡਿਵੀਜ਼ਨ ਪੁਲਿਸ ਦੇ ਇੱਕ ਐਸਐਸਪੀ ਨੂੰ ਲਿਖਦਾ ਪਿਆ, ਮੋਹਾਲੀ ਦੇ ਐਸਐਸਪੀ ਨੂੰ ਲਿਖਦਾ ਪਿਆ, ਤਾਂ ਸਾਥੀਓ, ਮੇਰੀ ਸਮਝ ਤੋਂ ਪਰੇ ਹੈ ਕਿ ਇਹ ਸੀਨੀਅਰ ਆਈਪੀਐਸ ਅਫਸਰ, ਮਾਫ ਕਰਨਾ, ਮੈਂ ਫੇਰ ਉਹੀ ਗੱਲ ਕਹਾਂਗਾ, ਸੀਨੀਅਰ ਅਫਸਰਾਂ ਦਾ ਆਪਣਾ ਵਿਜ਼ਡਮ ਕਿੱਥੇ ਚਲਾ ਜਾਂਦਾ ਹੈ?
ਇਹਨਾਂ ਨੂੰ ਲੱਗ ਰਿਹਾ ਕਿ ਕਿਸੇ ਵੀ ਵਿਅਕਤੀ ਨੂੰ ਦਬਾਇਆ ਜਾ ਸਕਦਾ। ਚੌਕੀਦਾਰ ਬਲਜੀਤ ਸਿੰਘ ਤਾਂ ਦਬ ਗਿਆ ਕਿਉਂਕਿ ਉਹਨੂੰ ਦਬਾ ਲਿਆ ਗਿਆ ਹੋਏਗਾ। ਇੱਕ ਚੌਕੀਦਾਰ ਦੀ ਕੀ ਹਿੰਮਤ ਹੈ ਕਿਸੇ ਅਫਸਰ ਦੇ ਖਿਲਾਫ ਖੜਾ ਹੋ ਜਾ? ਉੱਥੇ ਇੱਕ ਫੌਜ ਦੇ ਕਰਨਲ ਨੂੰ ਲੰਮਾ ਪਾ ਪਾ ਕੇ ਕੁੱਟਿਆ ਗਿਆ, ਉਹਦਾ ਪਰਿਵਾਰ 4-4 ਮਹੀਨੇ ਹਰ ਚੌਖਟ ਤੇ ਜਾ ਕੇ ਉਹਨਾਂ ਨੇ ਸਜਦੇ ਕੀਤੇ, ਸਰਕਾਰਾਂ, ਮੁੱਖ ਮੰਤਰੀਆਂ, ਗਵਰਨਰਾਂ ਦੇ ਦੁਆਰ ਜਾ ਕੇ। ਆਖਿਰ 'ਚ ਉਹਨਾਂ ਨੂੰ ਹਾਈ ਕੋਰਟ ਤੋਂ ਰਿਲੀਫ ਮਿਲਦਾ। ਹਾਈ ਕੋਰਟ ਨੇ ਸੀਬੀਆਈ ਜਦੋਂ ਇਨਕੁਆਇਰੀ ਆਰਡਰ ਕੀਤੀ ਤਾਂ ਉਸ ਵਕਤ ਫਿਰ ਅਕਲ ਟਿਕਾਣੇ ਆਈ ਕਿ ਹੁਣ ਕੁਝ ਹੋਊਗਾ। ਇਹ ਹਾਲਾਤ ਹੈਗੇ ਨੇ ਸਾਡੇ। ਹੁਣ ਇੱਥੇ ਪੁਆਇੰਟ ਇਹ ਆ ਜਾਂਦਾ ਹੈ ਵੀ ਤੁਸੀਂ ਬਿਕਰਮ ਸਿੰਘ ਮਜੀਠੀਆ ਦੀ ਉਸ ਮੁੱਛਾਂ ਮਰੋੜਨ ਵਾਲੀ ਤਸਵੀਰ ਤੋਂ, ਵੀਡੀਓ ਤੋਂ ਡਰਦੇ ਹੋ। ਹੋਰ ਕੀ ਦਬਾਅ ਜਸਟੀਫਾਈ ਕਰਦਾ ਹੈ? ਹੋਰ ਇਸ ਤੋਂ ਵੀ ਵੱਡੇ ਵੱਡੇ ਮੁਲਜ਼ਮ ਜਿਹੜੇ ਹੈਗੇ ਨੇ, ਹਾਈ ਪ੍ਰੋਫਾਈਲ ਮਾਮਲੇ ਨੇ, ਜਗਦੀਸ਼ ਭੋਲਾ, ਉਸ ਦੇ ਨਾਲ ਦੇ ਤਮਾਮ ਜਿਹੜੇ ਡਰੱਗ ਕੇਸ ਦੇ ਨਾਲ ਰਿਲੇਟਡ ਮੁਲਜ਼ਮ ਪੇਸ਼ ਕੀਤੇ ਜਾਂਦੇ, ਇਸੇ ਅਦਾਲਤ ਵਿੱਚ ਪੇਸ਼ ਕੀਤੇ ਜਾਂਦੇ ਸਨ, ਜਾਂ ਹੋਰ ਬਹੁਤ ਹਾਈ ਪ੍ਰੋਫਾਈਲ ਮਾਮਲੇ ਆਉਂਦੇ ਨੇ ਜਦੋਂ ਕਿ ਇੱਕ ਤੋਂ ਇੱਕ ਵੱਡਾ ਤੋਂ ਵੱਡਾ ਮੁਲਜ਼ਮ ਹੁੰਦਾ। ਠੀਕ ਹੈ, ਬਿਕਰਮ ਸਿੰਘ ਮਜੀਠੀਆ ਦਾ ਇੱਕ ਸੈਂਸਿਟਿਵ ਕੇਸ ਹੈ, ਲੇਕਿਨ ਉਸ ਕੇਸ ਲਈ ਤੁਸੀਂ ਕਿਸ ਹੱਦ ਤੱਕ ਜਾਓਗੇ? ਹੁਣ ਇੱਥੇ ਮੈਂ ਵੀ ਦੱਸਣਾ ਚਾਹਾਂਗਾ ਕਿ ਜਦੋਂ ਅਦਾਲਤ ਨੇ ਵੱਖ-ਵੱਖ ਐਸਪੈਕਟਸ ਨੂੰ ਖੰਗਾਲਿਆ, ਇਸ ਕੇਸ ਦੇ ਵਿੱਚ ਜਿਹੜੀ ਸ਼ਿਕਾਇਤਕਰਤਾ ਧਿਰ, ਯਾਨੀ ਕਿ ਸਿਵਲ ਜੱਜ ਸੀਨੀਅਰ ਡਿਵੀਜ਼ਨ ਅਨੀਸ਼ ਗੋਇਲ ਨੇ ਉਸ ਵਕਤ ਇਹ ਜਿਹੜੀ ਆਬਜ਼ਰਵੇਸ਼ਨ ਹੈ ਕੋਰਟ ਦੇ ਆਰਡਰ ਜੇਐਮਆਈਸੀ ਮੋਹਾਲੀ ਦਾ ਅਦਾਲਤ ਦਾ ਜਿਹੜਾ ਫੈਸਲਾ ਜਿਸ ਵਿੱਚ ਕਿਹਾ ਕਿ ਇੰਸਪੈਕਟਰ ਜਸ਼ਨਪ੍ਰੀਤ ਦੇ ਖਿਲਾਫ FIR ਦਰਜ ਕੀਤੀ ਜਾਏ, ਉਸ ਕੇਸ ਦੇ ਵਿੱਚ ਬਾਕਾਇਦਾ ਆਬਜ਼ਰਵੇਸ਼ਨ ਦਿੱਤੀ ਗਈ ਹੈ। ਉਹ ਤੇ ਦੱਸਿਆ ਗਿਆ ਕਿ 8 ਵਜੇ, ਸਵੇਰੇ 8 ਵਜੇ ਤੋਂ ਇੰਸਪੈਕਟਰ ਜਸ਼ਨਪ੍ਰੀਤ ਆਪਣੀ ਟੀਮ ਦੇ ਨਾਲ ਇਸ ਕੋਰਟ ਦੇ ਕੰਪਾਊਂਡ ਤੇ ਕੰਪਲੈਕਸ ਦੇ ਉਸ ਗੇਟ ਦੇ ਬਾਹਰ ਸੀ। ਬਿਕਰਮ ਸਿੰਘ ਮਜੀਠੀਆ ਨੇ 9 ਵਜੇ ਆਉਣਾ ਸੀਗਾ। ਕੋਈ ਅਜਿਹੀ ਅਰਜੈਂਸੀ ਨਹੀਂ ਸੀ ਕਿ ਬਹੁਤ ਕਾਹਲੀ ਪੈ ਜਾਂਦੀ ਹੈ ਤੇ ਤੁਸੀਂ ਜਾ ਕੇ ਫਟਾਫਟ ਗੇਟ ਦੀ ਚਾਬੀ ਚੌਕੀਦਾਰ ਤੋਂ ਲੈਣ ਦੀ ਕੋਸ਼ਿਸ਼ ਕਰਦੇ ਹੋ, ਚੌਕੀਦਾਰ ਖੋਲ੍ਹ ਨਹੀਂ ਰਿਹਾ, ਪਿੱਛੇ ਤੁਹਾਡਾ ਅਕਿਊਜ਼ ਖੜਾ ਹੋ ਗਿਆ, ਉਹਦੀ ਸਿਕਿਉਰਿਟੀ ਦਾ ਖਤਰਾ ਹੈ, ਤੁਹਾਨੂੰ ਆਪਣੀ ਡਿਊਟੀ ਦੇ ਉੱਤੇ ਜਿਹੜਾ ਤੁਹਾਡੇ ਉੱਤੇ ਦਬਾਅ ਹੈ, ਤੁਹਾਡੇ ਅਫਸਰਾਂ ਦਾ ਦਬਾਅ ਹੈ, ਉਹਨਾਂ ਦੇ ਅਫਸਰਾਂ ਦੇ ਉੱਤੇ ਉਹਨਾਂ ਦੇ ਅਫਸਰਾਂ ਦਾ ਦਬਾਅ ਹੈ, ਉਹਨਾਂ ਅਫਸਰਾਂ ਦੇ ਉੱਤੇ, ਟੌਪ ਦੇ ਅਫਸਰਾਂ ਦੇ ਉੱਤੇ ਉਹਨਾਂ ਦੀ ਪੋਲੀਟੀਕਲ ਲੀਡਰਸ਼ਿਪ ਦਾ ਦਬਾਅ ਹੈ ਕਿ ਤੁਸੀਂ ਕਿਸੇ ਵੀ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਦੀ ਤਸਵੀਰ ਨਹੀਂ ਮੀਡੀਆ ਦੇ ਵਿੱਚ ਆਉਣ ਦੇਣੀ, ਉਸ ਦੀ ਵੀਡੀਓ ਨਹੀਂ ਮੀਡੀਆ ਦੇ ਵਿੱਚ ਆਉਣ ਦੇਣੀ। ਸੋ ਉਸ ਦੇ ਚਲਦਿਆਂ ਆਖਰੀ ਮੌਕੇ ਉੱਤੇ ਤੁਸੀਂ ਜਾ ਕੇ ਚੌਕੀਦਾਰ ਦੇ ਨਾਲ ਕੁੱਟਮਾਰ ਕਰਦੇ ਹੋ। ਕੇਸ ਇਹੋ ਜਿਹਾ ਨਹੀਂ ਸੀ। ਦੱਸਿਆ ਗਿਆ, ਰਿਕਾਰਡ ਕੀਤਾ ਗਿਆ ਕਿ ਜਦੋਂ ਇਸ ਚੌਕੀਦਾਰ ਦੇ ਉੱਤੇ ਘਸੁੰਨ ਮਾਰੇ ਉਸ ਇੰਸਪੈਕਟਰ ਜਸ਼ਨਪ੍ਰੀਤ ਨੇ, ਉਸ ਵਕਤ ਤਕਰੀਬਨ 20 ਮਿੰਟ ਬਾਕੀ ਸਨ ਬਿਕਰਮ ਸਿੰਘ ਮਜੀਠੀਆ ਦੇ ਆਉਣ ਦੇ ਲਈ। ਤੇ ਜੇ ਪਹਿਲਾਂ ਤਾਂ ਉਹਨਾਂ ਨੂੰ ਪਤਾ ਸੀ ਕਿ ਮੀਡੀਆ ਇੱਕ ਗੇਟ ਦੇ ਉੱਤੇ ਮੌਜੂਦ ਹੈ ਤੇ ਬਿਕਰਮ ਸਿੰਘ ਮਜੀਠੀਆ ਨੂੰ ਉਸ ਗੇਟ ਤੋਂ ਨਾ ਲੈ ਕੇ ਦੂਸਰੇ ਗੇਟ ਤੋਂ ਲਿਆਂਦਾ ਜਾਣਾ ਹੈ, ਤਾਂ 8 ਵਜੇ ਤੋਂ ਲੈ ਕੇ 9 ਵਜੇ ਦੇ ਦਰਮਿਆਨ ਤੁਸੀਂ ਇਸ ਚੀਜ਼ ਲਈ ਪ੍ਰਬੰਧ ਕਰ ਸਕਦੇ ਸੀ। ਪਹਿਲਾਂ ਇਸ ਚੀਜ਼ ਦੀ ਜਾਣਕਾਰੀ ਦਿੱਤੀ ਜਾ ਸਕਦੀ ਸੀ। ਜੇ ਚੌਕੀਦਾਰ ਬਲਜੀਤ ਕਹਿ ਰਿਹਾ ਸੀ ਪੁਲਿਸ ਅਫਸਰਾਂ ਨੂੰ ਕਿ ਮੈਨੂੰ ਸੰਬੰਧਿਤ ਅਧਿਕਾਰੀਆਂ ਦੇ ਨਾਲ ਗੱਲ ਕਰ ਲੈਣ ਦਿਓ, ਜੱਜ ਸਾਹਿਬਾਨਾਂ ਦੇ ਹੁਕਮਾਂ ਹੇਠ ਅਦਾਲਤ ਦੇ ਵਿੱਚ ਕੰਮ ਚੱਲਦਾ, ਨਾ ਕਿ ਪੁਲਿਸ ਅਫਸਰਾਂ ਦੀ ਵਿਮਸ ਐਂਡ ਫੈਂਸੀ ਉੱਤੇ। ਸੋ ਉਸ ਨੂੰ ਗੱਲ ਨਹੀਂ ਕਰਨ ਦਿੱਤੀ ਗਈ। ਬਿਕਰਮ ਸਿੰਘ ਮਜੀਠੀਆ 20 ਮਿੰਟ ਬਾਅਦ ਉਸ ਘਟਨਾ ਤੋਂ ਪਹੁੰਚਦੇ ਨੇ ਉੱਥੇ, ਉਸ ਕੋਰਟ ਦੇ ਵਿੱਚ ਪਹੁੰਚਦੇ ਨੇ। ਸੋ ਅਜਿਹੀ ਕੋਈ ਅਰਜੈਂਸੀ ਨਹੀਂ ਸੀ, ਕੋਈ ਕਾਰਨ ਨਹੀਂ ਸੀ ਕਿ ਉਸ ਚੌਕੀਦਾਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ, ਲੇਕਿਨ ਫੇਰ ਵੀ ਇੰਸਪੈਕਟਰ ਜਸ਼ਨਪ੍ਰੀਤ ਨੇ ਕੁੱਟਮਾਰ ਕੀਤੀ ਤੇ ਸਭ ਕੁਝ ਹੋਣ ਤੋਂ ਬਾਅਦ ਐਜ਼ ਯੂਜੂਅਲ ਸਮਝੌਤੇ ਕਰ ਲਏ ਗਏ। ਪਰਸਨਲ ਕਪੈਸਿਟੀ ਦੇ ਵਿੱਚ ਇੱਕ ਚੌਕੀਦਾਰ ਦੀ ਕੀ ਮਜਾਲ ਕਿ ਉਹ ਪੁਲਿਸ ਅਫਸਰਾਂ ਦੇ ਨਾਲ, ਇੱਕ ਪੂਰੇ ਸਿਸਟਮ ਦੇ ਨਾਲ। ਪਹਿਲਾਂ ਵੀ ਆਪਣੀ ਰਿਪੋਰਟ ਵਿੱਚ ਕਿਹਾ ਸੀ, ਜਦੋਂ ਤੁਸੀਂ ਅਜਿਹੀ ਕਿਸੇ ਘਟਨਾ ਨੂੰ ਲੈ ਕੇ ਇਨਸਾਫ ਦੀ ਆਪਣੀ ਲੜਾਈ ਲੜ ਰਹੇ ਹੁੰਦੇ ਨਾ, ਆਪਣੇ ਨਾਲ ਹੋਈ ਵਧੀਕੀ ਧੱਕੇ ਦੀ ਲੜਾਈ ਲੜ ਰਹੇ ਹੁੰਦੇ ਹੋ, ਤੁਸੀਂ ਬਾਈ ਡਿਫਾਲਟ ਇੱਕ ਪੂਰੇ ਸਿਸਟਮ ਦੇ ਖਿਲਾਫ ਲੜ ਰਹੇ ਹੁੰਦੇ ਹੋ, ਜੋ ਕਿ ਚੌਕੀਦਾਰ ਬਲਜੀਤ ਕੱਲਾ ਲੜ ਰਿਹਾ ਸੀ।
ਇਸ ਚੀਜ਼ ਲਈ ਮੈਂ ਇਹ ਜਿਹੜੇ ਸਿਵਲ ਜੱਜ ਸੀਨੀਅਰ ਡਿਵੀਜ਼ਨ ਅਨੀਸ਼ ਗੋਇਲ ਸਾਹਿਬ ਦੀ ਅਦਾਲਤ ਤੇ ਉਹਨਾਂ ਦੇ ਜਿਹੜੇ ਰੀਡਰ ਨੇ ਪਵਨ ਕੁਮਾਰ, ਜੋ ਕਿ ਹੁਣ ਇਸ ਕੇਸ ਦੇ ਵਿੱਚ ਕੰਪਲੇਨੈਂਟ ਤੇ ਸ਼ਿਕਾਇਤਕਰਤਾ ਬਣੇ ਨੇ, ਉਹਨਾਂ ਦੀ ਸ਼ਲਾਘਾ ਵੀ ਕਰਾਂਗਾ ਤੇ ਸੰਬੰਧਿਤ ਜਿਹੜੀ ਮੋਹਾਲੀ ਦੀ ਅਦਾਲਤ ਹੈ, ਉਹਦੇ ਵੱਖ-ਵੱਖ ਕਿਉਂਕਿ ਜੱਜ ਸਾਹਿਬਾਨ ਨੇ, ਅਦਾਲਤਾਂ ਨੇ, ਉਹਨਾਂ ਨੂੰ ਵੀ ਇਸ ਚੀਜ਼ ਲਈ ਕ੍ਰੈਡਿਟ ਦਾਂਗਾ ਕਿ ਉਹਨਾਂ ਨੇ ਇਸ ਮਾਮਲੇ ਨੂੰ ਰਫਾ ਦਫਾ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਜਿਵੇਂ ਕਿ ਕਰਨਲ ਬਾਠ ਦੇ ਜਾਂ ਹੋਰ ਬਥੇਰੇ ਮਾਮਲਿਆਂ ਵਿੱਚ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਸਿਰੇ ਨਹੀਂ ਚੜ੍ਹਨ ਦਿੱਤਾ। ਇਸ ਕੇਸ ਦੇ ਵਿੱਚ FIR ਦਰਜ ਹੋਏਗੀ, ਹੋ ਚੁੱਕੀ ਹੋਏਗੀ ਬਾਏ the time ਇਹ ਰਿਪੋਰਟ ਤੁਹਾਡੇ ਤੱਕ ਪਹੁੰਚੇਗੀ। ਇਸ ਬਾਰੇ ਅਦਾਲਤ ਦੇ ਵਿੱਚ ਸਭ ਕੁਝ ਦੇਣਾ ਪਏਗਾ। ਲੇਕਿਨ ਇਸ FIR ਦਰਜ ਹੋਣ ਤੋਂ ਬਾਅਦ ਵੀ ਸਵਾਲ ਇਹ ਹੈ ਕਿ ਕਾਰਵਾਈ ਕੀ ਹੋਣੀ ਹੈ। ਉਹ ਪੁਲਿਸ ਮਹਿਕਮਾ ਜੋ ਕਿ ਹੇਠਾਂ ਤੋਂ ਲੈ ਕੇ ਥੱਲੇ ਤੱਕ ਕੁਝ ਕਰਨਾ ਹੀ ਨਹੀਂ ਚਾਹੁੰਦਾ, ਜਾਂ ਜੋ ਸ਼ਾਇਦ ਖੁਦ ਇਹ ਮਹਿਸੂਸ ਕਰਦਾ ਕਿ ਇਹਨਾਂ ਦੇ ਮੁਲਾਜ਼ਮਾਂ ਉੱਤੇ, ਇਹਨਾਂ ਦੇ ਅਫਸਰਾਂ ਉੱਤੇ ਇੰਨਾ ਕੁ ਦਬਾਅ ਪੋਲੀਟੀਕਲ ਪਿਆ ਹੋਇਆ ਹੈ, ਅੱਜ ਖਾਸ ਕਰਕੇ ਅਜਿਹੇ ਮਾਮਲਿਆਂ ਦੇ ਵਿੱਚ, ਕਿ ਇਹ ਲੋਕ ਖੁਦ ਅਸਮਰੱਥ ਨੇ, ਇਹਨਾਂ ਨੂੰ ਆਪਣੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਇਹਨਾਂ ਦੀ ਨੌਕਰੀਆਂ ਦਾਅ ਦੇ ਉੱਤੇ ਲੱਗ ਜਾਂਦੀਆਂ ਨੇ ਜਦੋਂ ਇਸ ਕਿਸਮ ਦੇ ਕਿਸੇ VVIP ਦੇ ਨਾਲ ਜੁੜੇ ਹੋਏ ਮਾਮਲੇ, ਜਿਸ ਉੱਤੇ ਪੋਲੀਟੀਕਲ ਨਜ਼ਰਾਂ ਸਭ ਦੀਆਂ ਹੋਣ, ਉਸ ਕੇਸ ਦੇ ਵਿੱਚ ਇੱਕ ਬਾਹਰ ਨਿਕਲਣ ਵਾਲੀ ਤਸਵੀਰ ਜਾਂ ਵੀਡੀਓ ਇਹਨਾਂ ਨੂੰ ਐਡਾ ਬੁਰੀ ਤਰ੍ਹਾਂ ਨਾਲ ਅਫੈਕਟ ਕਰਦਾ ਹੈ ਕਿ ਇਹਨਾਂ ਦੇ ਦਬਾਅ ਦੇ ਵਿੱਚ ਆ ਕੇ ਇਹ ਸਭ ਕੁਝ ਕਰਦੇ ਨੇ ਜੋ ਕੁਝ ਇਹ ਕਰ ਰਹੇ ਨੇ। ਸੋ ਮੈਨੂੰ ਚਿੰਤਾ ਇਹੀ ਹੈ ਕਿ ਇਸ ਕੇਸ ਦੇ ਵਿੱਚ ਫ੍ਰੀ ਐਂਡ ਫੇਅਰ ਜਿਹੜੀ ਪੜਤਾਲ, ਆਪਾਂ ਟ੍ਰਾਇਲ ਦੀ ਗੱਲ ਤਾਂ ਬਾਅਦ 'ਚ ਕਰਾਂਗੇ, ਫ੍ਰੀ ਐਂਡ ਫੇਅਰ ਜਾਂ ਕਹਿ ਲਈਏ ਫੇਅਰ ਪੜਤਾਲ ਦੀ ਸੰਭਾਵਨਾ ਇਸ ਵਾਸਤੇ ਘੱਟ ਹੈ ਕਿਉਂਕਿ ਪਹਿਲਾਂ ਹੀ ਮੋਹਾਲੀ ਦੇ SSP ਤੇ ਉਹਨਾਂ ਦੇ ਜਿਹੜੇ ਸੰਬੰਧਿਤ ਹੇਠਲੇ ਅਫਸਰ ਨੇ, ਉਹ ਇੱਕ ਪੋਜੀਸ਼ਨ ਲੈ ਚੁੱਕੇ ਨੇ। ਸੋ ਇਸ ਕੇਸ ਨੂੰ ਸਿਰੇ ਤੱਕ ਪਹੁੰਚਾਉਣ ਲਈ ਜਾਂ ਸਿੱਟੇ ਤੱਕ ਪਹੁੰਚਾਉਣ ਲਈ ਕੀ ਹੋਰ ਐਫਰਟ ਚਾਹੀਦੀ ਹੋਏਗੀ? ਤੇ ਉਹੀ ਚਿੰਤਾ ਹੈ ਕਿ ਕੀ ਹੁਣ ਦੁਬਾਰਾ CBI ਨੂੰ ਇੱਕ ਚੌਕੀਦਾਰ ਦੇ ਨਾਲ ਕੁੱਟਮਾਰ ਦੇ ਇੱਕ ਬੜੇ ਸਿੱਧੇ ਜਿਹੇ ਮਾਮਲੇ, ਜਿਸ ਵਿੱਚ ਦੁਬਾਰਾ ਇੱਕ CCTV available ਹੈ, ਜਿਵੇਂ ਕਰਨਲ ਬਾਠ ਦੇ ਮਾਮਲੇ ਵਿੱਚ ਸੀ, ਉਸ ਲਈ ਫਿਰ ਦੁਬਾਰਾ CBI ਨੂੰ ਤਾਂ ਨਹੀਂ ਸਾਹਮਣੇ ਆਉਣਾ ਪਏਗਾ? ਸੋ ਸਾਥੀਓ, ਬਹੁਤ ਹੀ ਸ਼ਰਮਿੰਦਗੀ ਦੀ ਵੀ ਗੱਲ ਹੈ, ਬਹੁਤ ਹੀ ਅਫਸੋਸ ਦੀ ਵੀ ਗੱਲ ਹੈ, ਬਹੁਤ ਹੀ ਦੁੱਖ ਦੀ ਵੀ ਗੱਲ ਹੈ ਕਿ ਇਹ ਸਾਡਾ ਸਿਸਟਮ ਹੈ, ਇਹ ਸਾਡੀ ਵਿਵਸਥਾ ਹੈ। ਪੰਜਾਬ ਪੁਲਿਸ ਇੱਕ ਬਹਾਦਰ ਪੁਲਿਸ ਹੈ। ਅੱਜ ਜਦੋਂ ਇਸ ਤਰੀਕੇ ਦੀਆਂ ਰਿਪੋਰਟਾਂ ਮੈਂ ਬਣਾਉਣਾ, ਮੈਨੂੰ ਹਮੇਸ਼ਾ ਦੁੱਖ ਹੋ ਰਿਹਾ ਹੁੰਦਾ ਹੈ ਕਿਉਂਕਿ ਬਹੁਤ ਸੇ ਅਜਿਹੇ ਬਹਾਦਰ, ਇਮਾਨਦਾਰ, ਆਪਣੀ ਡਿਊਟੀ ਤੇ ਪੰਜਾਬ ਦੇ ਲਈ ਕੰਮ ਕਰਨ ਵਾਲੇ ਅਫਸਰ ਜੋ ਕਿ ਦਿਨ ਰਾਤ ਮਿਹਨਤਾਂ ਕਰਦੇ ਨੇ, ਕਿਤੇ ਨਾ ਕਿਤੇ ਇਸ ਤਰੀਕੇ ਦੀਆਂ ਜਦੋਂ ਰਿਪੋਰਟਸ ਬਣਦੀਆਂ ਨੇ ਤਾਂ ਪੁਲਿਸ ਦਾ ਅਕਸ ਖਰਾਬ ਹੁੰਦਾ, ਸਾਰੇ ਅਫਸਰਾਂ ਉੱਤੇ ਗੱਲ ਆਉਂਦੀ ਹੈ, ਜਦੋਂ ਕਿ ਅਜਿਹਾ ਨਹੀਂ ਹੈ। ਸੋ ਅਜਿਹੀਆਂ ਰਿਪੋਰਟਸ ਮੈਂ ਬਣਾਉਣਾ ਨਹੀਂ ਚਾਹੁੰਦਾ, ਲੇਕਿਨ ਜਦੋਂ ਇਸ ਤਰੀਕੇ ਦੇ ਢੀਠ ਅਫਸਰ ਬਣ ਜਾਂਦੇ ਨੇ, ਇਹ ਢੀਠਪਣਾ ਜਿਹੜਾ ਹੁੰਦਾ ਨਾ ਜੀ, ਜੋ ਇਹ ਢੀਠਪਣਾ ਹੀ ਹੈ, 3 ਹਫ਼ਤੇ ਦੌਰਾਨ ਤੁਸੀਂ ਖਾਨਾ ਪੂਰਤੀ ਕਰਕੇ ਅਦਾਲਤਾਂ ਨੂੰ ਰਿਪੋਰਟਾਂ ਦੇ ਰਹੇ ਹੋ। ਤੇ ਸਭ ਤੋਂ ਵੱਡੀ ਤਰਾਸਦੀ ਇਹ ਹੈ ਕਿ ਇਸ ਕੇਸ ਦੇ ਵਿੱਚ ਇੱਕ ਅਦਾਲਤ ਦੇ ਸਿਵਲ ਜੱਜ ਸੀਨੀਅਰ ਡਿਵੀਜ਼ਨ ਦੀ ਸ਼ਿਕਾਇਤ ਉੱਤੇ ਕਾਰਵਾਈ ਨਹੀਂ ਹੋ ਰਹੀ। ਇੱਕ ਆਮ ਆਦਮੀ ਦੀ ਗੱਲ ਕਿੱਥੇ ਛੱਡ ਰਹਿ ਜਾਂਦੀ ਹੈ, ਸਾਡੀ ਤੁਹਾਡੀ ਗੱਲ ਕਿੱਥੇ ਰਹਿ ਜਾਂਦੀ ਹੈ? ਇਹ ਅਦਾਲਤਾਂ ਦੇ ਜੱਜਾਂ ਦੇ ਹਾਲ ਨੇ, ਅਦਾਲਤਾਂ ਦੇ ਕੋਰਟਾਂ ਦੇ ਵਿੱਚ ਪੁਲਿਸ ਦੀ ਹੋ ਰਹੀ ਗੁੰਡਾਗਰਦੀ, ਸਿਆਸੀ ਦਬਾਅ ਹੇਠ ਪੁਲਿਸ ਦੀ ਗੁੰਡਾਗਰਦੀ ਜਿਹੜੀ ਚੱਲਦੀ ਪਈ ਹੈ, ਇਹ ਉਸ ਦੇ ਹਾਲਾਤ ਨੇ ਜੋ ਕਿ ਇਸ ਕੇਸ ਦੇ ਵਿੱਚ ਸਾਹਮਣੇ ਆਏ ਨੇ। ਸੋ 31 ਜੁਲਾਈ ਨੂੰ ਇਸ ਕੇਸ ਦੀ ਅਗਲੀ ਤਰੀਕ ਹੈ, ਯਾਨੀ ਕਿ ਅੱਜ, ਤੇ FIR ਦਰਜ ਹੋ ਚੁੱਕੀ ਹੋਏਗੀ। ਹੁਣ ਇਸ ਦੇ ਵਿੱਚ ਕੋਈ ਸੰਸਾ ਬਚਦਾ ਨਹੀਂ ਹੈ, ਲੇਕਿਨ ਇਸ FIR ਤੇ ਇਸ ਕੇਸ ਦੀ ਤਫਤੀਸ਼ ਕਿੰਨੀ ਕੁ, ਮਤਲਬ ਆਪਾਂ ਕਹਿ ਸਕਦੇ ਆਬਜੈਕਟਿਵਲੀ ਕੀਤੀ ਜਾਏਗੀ? ਕੀ ਇਸ ਕੇਸ ਨੂੰ ਇਸ ਜ਼ਿਲ੍ਹੇ ਤੋਂ ਟਰਾਂਸਫਰ ਬਾਹਰ ਨਹੀਂ ਕਰ ਦਿੱਤਾ ਜਾਣਾ ਚਾਹੀਦਾ? ਇਸ ਕੇਸ ਦੇ ਵਿੱਚ ਕੀ ਪੰਜਾਬ ਪੁਲਿਸ ਜਾਂ ਮੋਹਾਲੀ ਪੁਲਿਸ ਦੀ ਜਾਂਚ ਨਿਰਪੱਖ ਹੋ ਪਾਏਗੀ? ਹੁਣ ਇਹ ਮੋਹਾਲੀ ਦੇ ਐਸਐਸਪੀ ਸਾਹਿਬ ਤੇ ਵੀ ਕਾਫੀ ਹੱਦ ਤੱਕ ਨਿਰਭਰ ਕਰੇਗਾ ਕਿ he has to rise beyond his calling in such cases. ਆਪਣੇ ਜਾਂ ਤਾਂ ਆਫੀਸਰਸ ਨੂੰ ਖੁੱਲ੍ਹ ਕੇ ਪ੍ਰੋਟੈਕਟ ਕਰੋ। ਜੇ ਅਫਸਰ ਨੇ ਕਿਸੇ ਪ੍ਰੈਸ਼ਰ ਦੇ ਹੇਠ ਆ ਕੇ ਜੋ ਕੁਝ ਕੀਤਾ ਉਹ ਕੀਤਾ, ਜਾਂ ਤਾਂ ਫਿਰ ਉਸ ਦੇ ਪਿੱਛੇ ਆ ਕੇ ਖੜ੍ਹ ਜਾਓ, ਤੇ ਜੇ ਨਹੀਂ ਖੜ੍ਹ ਸਕਦੇ ਤਾਂ ਫਿਰ ਫ੍ਰੀ ਐਂਡ ਫੇਅਰ ਪੜਤਾਲ ਕਰੋ ਤੇ ਉਸ ਅਫਸਰ ਦੇ ਖਿਲਾਫ ਜੋ ਕਾਰਵਾਈ ਬਣਦੀ ਹੈ ਉਸ ਨੂੰ ਕਰੋ, ਜੋ ਕਿ ਅਦਾਲਤ ਚਾਹ ਰਹੀ ਹੈ, ਅਦਾਲਤਾਂ ਮੰਨਦੀਆਂ ਨੇ। ਸਾਥੀਓ, ਅੱਜ ਦੀ ਇਸ ਰਿਪੋਰਟ ਨੂੰ ਮੈਂ ਇੱਥੇ ਰੋਕਾਂਗਾ। ਚਾਹਾਂਗਾ ਜੇ ਤੁਹਾਡੇ ਕੁਝ ਵਿਚਾਰ ਹੋਣ ਇਸ ਰਿਪੋਰਟ ਬਾਰੇ, ਕਾਈਂਡਲੀ ਕਮੈਂਟ ਸੈਕਸ਼ਨ ਦੇ ਵਿੱਚ ਸ਼ੇਅਰ ਕਰੋ। ਸ਼ੁਕਰੀਆ। ਛੇਤੀ ਇੱਕ ਹੋਰ ਰਿਪੋਰਟ ਲੈ ਕੇ ਫੇਰ ਮਿਲਦੇ ਹਾਂ।